YouTube family, welcome to my channel. ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਗਾਇਸ, ਅੱਜ ਦੀ ਵੀਡੀਓ ਵਿੱਚ ਮੈਂ ਬਣਾਉਣ ਲੱਗੀ ਹਾਂ ਸੈਂਡਵਿਚ। ਸੈਂਡਵਿਚ ਜਿੱਦਾਂ ਦੇ ਮੈਂ ਸੋਚਿਆ ਉੱਦਾਂ ਦੇ ਬਣ ਜਾਣਗੇ, ਹਾਂ, ਯਾਨੀ ਕਿ ਜੋ ਕਿ ਚਲੋ ਟਰਾਈ ਕਰਕੇ ਵੇਖਦੇ ਹਾਂ ਜਿੱਦਾਂ ਦੇ ਮੈਂ ਸੋਚਿਆ। ਬਟ ਵਲੌਗ ਦੇ ਨਾਲ ਤੁਸੀਂ ਸਾਰੇ ਜਣੇ ਲਾਸਟ ਤੱਕ ਬਣੇ ਰਹੋ। ਸਭ ਤੋਂ ਪਹਿਲਾਂ ਮੈਂ ਇੱਕ ਬਾਉਲ ਲਿਆ, ਠੀਕ ਆ, ਆਪਣਾ ਟਰਾਈ ਕਰਕੇ ਦੇਖਦੀ ਹਾਂ ਮੈਂ ਜਿੱਦਾਂ ਦੇ ਸੋਚੇ ਸੀਗੇ। ਇਸ ਦੇ ਵਿੱਚ ਉਬਾਲੇ ਹੋਏ ਆਲੂ ਪਾ ਦਿੱਤੇ ਆ, ਠੀਕ ਹੈ, ਮੈਂ ਤੇ ਆ ਵੀ। ਉਸ ਤੋਂ ਬਾਅਦ ਮੈਂ ਇਸ ਨੂੰ ਥੋੜਾ ਥੋੜਾ ਇਦਾਂ ਕਰੂੰਗੀ,
ਹੱਥਾਂ ਨਾਲ ਕਰੀ ਜਾਂਦਾ ਜਾਂ ਗਲਾ ਗਲਾਸ ਨਾਲ ਕਰ ਦੇ, ਗਲਾਸ ਨਾਲ।
ਹੱਥਾਂ ਨਾਲ ਕਰਦੀ ਹਾਂ।
ਉਹ ਗਲਾਸ ਪਿਆ
ਇੱਕ ਮਿੰਟ ਰੁਕੋ, ਥੋੜਾ ਜਿਹਾ ਨੇੜੇ ਲੈ ਕੇ ਆਇਓ।
ਦੂਜੇ ਨਾਲ। ਇੱਦਾਂ ਨਹੀਂ ਯਾਰ, ਦੂਜੀ ਤਰ੍ਹਾਂ ਕਰਨਾ ਸੀ।
ਅੱਛਾ, ਇਦਾਂ। ਇੱਕ ਮਿੰਟ ਰੁਕੋ।
ਇੱਦਾਂ ਤਾਂ ਕਹੀਂ ਪੱਤਾ ਗੋਭੀ ਨਹੀਂ ਹੁੰਦੀ ਦੂਜੀ।
ਹੂੰ ਹੂੰ ਅੱਛਾ, ਇਹ ਮਤਲਬ ਕਿ ਸਿੱਧਾ ਕਰਕੇ।
ਹੂੰ, ਦੂਜੀ ਤਰ੍ਹਾਂ।
ਹੂੰ
ਹੂੰ ਹੂੰ
ਇੱਦਾਂ। ਸੋ ਹੇ ਗਾਇਸ, ਤੁਸੀਂ ਦੇਖ ਸਕਦੇ ਹੋ, ਇਹ ਚੀਜ਼ ਨਹੀਂ ਦਿਖਾਣੀ।
ਕਿਉਂ?
ਮੈਂ ਤੈਨੂੰ ਪਹਿਲਾਂ ਮਨਾ ਕੀਤੀ, ਇਹ ਚੀਜ਼ ਨਹੀਂ ਦਿਖਾਣੀ। ਜਿੱਦਾਂ ਆਪਾਂ ਸਵੇਰ ਬਣਾਇਆ ਸੀ ਹੱਸ ਖੇਡ ਕੇ, ਉੱਦਾਂ ਬਣਾ ਯਾਰ, ਪਰ ਇਹ ਚੀਜ਼ ਸੱਟ ਨਾ ਦਿਖਾਈ।
ਦਰਦ ਕੀਤੀ ਜਾਂਦੀ ਹੈ।
ਕੋਈ ਨਹੀਂ।
ਗਾਈਸ, ਆ ਦੇਖ ਲਓ, ਆਲੂ ਭੋਰ ਲਏ ਆ। ਤੇ ਯਾਰ ਇਹ ਨਾ ਗਾਈਸ ਮਤਲਬ ਕਿ ਹੱਥਾਂ ਨਾਲ ਕਰੀ ਜਾਂਦਾ ਤੇ ਚਮਚਿਆਂ ਨਾਲ ਲੱਗੀ ਖਲੀ ਹੈ। ਬਾਕੀ ਇੱਦਾਂ ਹੁਣ ਦੇਖੋ ਇਹਦਾ ਬਣਦਾ ਕਿ ਨਹੀਂ। ਬਾਕੀ ਤੁਹਾਨੂੰ ਉਸ ਤੋਂ ਬਾਅਦ ਮੈਂ ਬਣਾ ਕੇ ਦਿਖਾਵਾਂਗਾ ਬ੍ਰੈਡ ਪਕੌੜੇ ਕਿਵੇਂ ਬਣਦੇ ਆ। ਹੁਣ ਇਹ ਇੱਕ ਵਾਰੀ ਸੈਂਡਵਿਚ ਦੀ ਰੈਸਪੀ ਤਿਆਰ ਕਰ ਰਿਹਾ Mehakpreetkaur ਆ। ਦੇਖੋ ਸ਼ਕਲ ਦੇਖੋ, ਹੱਸੀ ਜਾਂਦੀ ਬੁੱਲ ਨੱਪ ਕੇ।
ਸ਼ਕਲ ਨਹੀਂ, ਮੈਂ ਬਾਲਾਂ ਨੂੰ ਤੇਲ ਲਗਵਾਉਣਾ ਹੈ, ਠੀਕ ਹੈ ਨਾ?
ਉਹ ਤਾਂ ਬਾਅਦ ਦੀ ਗੱਲਾਂ ਨੇ, ਪਹਿਲਾਂ ਇਹ ਤਾਂ ਬਣਾਈਏ। ਹਾਂ, ਇੱਦਾਂ ਤੈਨੂੰ ਕਰਦਾ ਇਹਨੂੰ ਆ ਇੱਦਾਂ ਪੂਰਨਾ ਸੀ ਹੱਥ ਨਾਲ।
ਇਹਦੇ ਵਿੱਚ ਤੁਸੀਂ ਹੱਥ ਨਾਲ, ਇੱਕ ਮਿੰਟ ਬੰਦ ਕਰੋ। ਸੋ ਹੇ ਗਾਇਸ, ਤੁਸੀਂ ਦੇਖ ਸਕਦੇ ਹੋ ਆਲੂ ਨੂੰ ਮੈਂ ਅੱਛੀ ਤਰ੍ਹਾਂ ਨਾ ਉਬਾਲੇ ਹੋਏ ਆਲੂ ਸੀਗੇ। ਉਸ ਤੋਂ ਬਾਅਦ ਮੈਂ ਇਸ ਦੇ ਵਿੱਚ ਧਨੀਆ ਕੱਟ ਕੇ ਪਾ ਰਹੀ ਹਾਂ। ਲਾਈਟ ਉਧਰਲੀ ਸਾਈਡ ਹੈ, ਚਲੋ ਕੋਈ ਗੱਲ ਨਹੀਂ। ਗਾਇਸ, ਦੇਖ ਸਕਦੇ ਹੋ ਤੁਸੀਂ, ਮੈਂ ਇਸ ਦੇ ਵਿੱਚ ਨਾ ਧਨੀਆ ਕੱਟ ਕਰਕੇ ਵਾਸ਼ ਕਰਕੇ ਪਾ ਦਿੱਤਾ। ਉਸ ਤੋਂ ਬਾਅਦ ਹਾਂ, ਮੈਂ ਪਾਣੀ ਪਾਣੀ ਹੈ।
ਮਿਰਚਾਂ ਮਿਰਚਾਂ ਵੀ ਪਾ ਦੇ ਥੋੜ੍ਹੀਆਂ ਜਿਹੀਆਂ। ਕਿ ਮਿਰਚਾਂ ਨਹੀਂ ਪਾਉਣੀਆਂ? ਇੱਕ ਦੋ ਪਾ ਦੋ
ਥੋੜਾ ਕੈਮਰਾ ਨੇੜੇ ਲੈ ਕੇ ਆਓ।
ਯਾਰ।
ਬੋਲੋ।
ਸੋ ਹੇ ਗਾਇਸ, ਤੁਸੀਂ ਦੇਖ ਸਕਦੇ ਹੋ ਆਲੂ ਉਬਾਲੇ ਹੋਏ ਹੈਗੇ ਸੀਗੇ ਤੇ ਉਸ ਤੋਂ ਬਾਅਦ ਆਪਣਾ ਧਨੀਆ ਕੱਟ ਕੇ ਪਾ ਦਿੱਤਾ ਇਸ ਦੇ ਵਿੱਚ। ਹੁਣ ਮੈਂ ਮਿਰਚ ਵੀ ਪਾਉਂਗੀ।
ਗਾਇਸ, Mehakpreetkaur ਟੈਨਸ਼ਨ ਜਿਹੀ ਪਈ ਖੜੀ ਆ ਕਿ ਕਿੱਦਾਂ ਬਣਨਗੇ। ਬਾਕੀ ਹੁਣ ਦੇਖੋ, ਵੱਡੀ ਮਿਰਚ ਇਹਨਾਂ ਪਾਤੀ, ਇਹਨਾਂ ਨੇ ਕਿਹਾ ਸੀ ਛੋਟੀ ਪਾਓ। ਕੋਈ ਨਹੀਂ ਗਾਇਸ, ਵਲੌਗ ਦੇ ਲਾਸਟ ਤੱਕ ਬਣੇ ਰਹੋ, ਤੁਹਾਨੂੰ ਦਿਖਾਣੇ ਆ ਮਹਿਕਪ੍ਰੀਤ ਦੀ ਰੈਸਪੀ। ਇਹਦੇ 'ਚ ਤਾਂ ਸੈਂਡਵਿਚ ਰੱਖਣੇ ਸੀ ਪਲੇਟ 'ਚ।
ਗਾਇਸ, ਦੇਖ ਸਕਦੇ ਹੋ ਤੁਸੀਂ, ਵਿੱਚ ਮੈਂ ਮਿਰਚ ਵੀ ਆਪਣਾ ਕੱਟ ਕੇ ਪਾਈ ਹੈ। ਬਾਕੀ ਇੱਕ ਛੋਟੀ ਮਿਰਚ ਵੀ ਪਾਉਣੀ ਆ।
ਗਾਇਸ ਨੇ
ਛੋਟੀ ਪਹਿਲੀ ਗੱਲ ਰਹਿਣ ਹੀ ਦਿੰਦੇ ਆ, ਛੋਟੀ ਇਹਦੇ 'ਚ ਨਹੀਂ ਪਾਉਣੀ।
ਗਾਇਸ, ਆਪਾਂ ਸੈਂਡਵਿਚ ਚੈੱਕ ਕਰਕੇ ਦੇਖਾਂਗੇ।
ਵੈਸੇ
ਨਹੀਂ ਖਰਾਬ ਹੈ, ਰਹਿਣ ਦੇ।
ਵੈਸੇ ਦੇਖੋ ਛੋਟੀ ਹੈ।
ਆਹ ਸਹੀ ਹੈ। ਇੱਕ ਅੱਧੀ ਬਾਅਦ ਬਸ, ਜ਼ਿਆਦਾ ਨਾ ਪਾਈ, ਮਿਰਚਾਂ ਜ਼ਿਆਦਾ ਹੋਏ। ਐਵੇਂ ਨਹੀਂ, ਚੰਗੀ ਤਰ੍ਹਾਂ ਮਿਕਸ ਕਰੋ। ਇੱਕੋ ਥਾਂ ਤੇ ਮਿਰਚ ਪਈ ਕਾਕੇ।
ਹਾਂਜੀ,
ਮਿਰਚ ਚੰਗੀ ਤਰ੍ਹਾਂ ਮਿਕਸ ਕਰੋ, ਉਹ ਜਿਹੜੀ ਛੋਟੀ।
ਇੱਕ ਮਿੰਟ ਰੁਕੋ ਨਾ, ਮਸਾਲਾ ਪਾ ਦਈਏ ਵਿੱਚ, ਫਿਰ ਉਹ ਕਰਦੀ ਹਾਂ, ਉਹਦੇ ਨਾਲ ਅੱਛੀ ਤਰ੍ਹਾਂ ਕਰਦੀ ਹਾਂ ਨਾ।
ਹੂੰ
ਗਾਇਸ, ਦੇਖ ਸਕਦੇ ਹੋ ਤੁਸੀਂ, ਇਸ ਦੇ ਵਿੱਚ ਧਨੀਆ ਮਿਰਚ ਕੱਟ ਕੇ ਮੈਂ ਪਾ ਦਿੱਤਾ। ਉਸ ਤੋਂ ਬਾਅਦ ਇਸ ਦੇ ਵਿੱਚ ਮੈਂ ਪਾਉਂਗੀ ਜ਼ੀਰਾ, ਠੀਕ ਹੈ,
ਨਮਕ,
ਨਮਕ, ਠੀਕ ਹੈ,
ਮਿਰਚਾਂ, ਹਾਂ,
ਮਿਰਚਾਂ ਤੁਸੀਂ ਅਲੱਗ ਬਣਾਉਣੀ ਆ, ਠੀਕ ਹੈ ਨਾ। ਚਲੋ ਥੋੜ੍ਹੀਆਂ ਪਾਤੀਆਂ। ਫਿਰ ਇੱਕ ਮਸਾਲਾ, ਠੀਕ ਹੈ।
ਤੇ ਹਲਦੀ ਥੋੜ੍ਹੀ ਜਿਹੀ ਪਾਵੀਂ ਚੰਗਾ,
ਹਲਦੀ ਵੈਸੇ ਮੇਰਾ ਪਾਉਣ ਨੂੰ ਮੇਰਾ ਇਰਾਦਾ ਤਾਂ ਨਹੀਂ, ਬਟ ਥੋੜ੍ਹੀ ਜ਼ਿਆਦਾ।
ਤਾਂ ਖੱਟੇ ਖੱਟੇ ਹੋ ਜਾਣਗੇ, ਯੈਲੋ ਯੈਲੋ ਹੋ ਜਾਣਗੇ।
ਗਾਇਸ, ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਇਸ ਨੂੰ ਮੈਂ ਮਿਕਸ ਕਰੂੰਗੀ। ਗਾਇਸ, ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਇਸ ਨੂੰ ਮੈਂ ਨਾ ਅੱਛੀ ਤਰ੍ਹਾਂ ਗਲਾਸ ਦੇ ਨਾਲ ਆਲੂਆਂ ਨੂੰ ਨਾ ਸਹੀ ਤਰ੍ਹਾਂ ਇਹਨਾਂ ਦਾ ਉਹ ਬਣਾ ਦਿੰਦੇ ਹਾਂ ਆਪਾਂ ਪੇਸਟ ਜਿਹਾ।
ਬਾਕੀ ਗਾਇਜ਼, ਗੈਸ ਔਨ ਕੀਤਾ ਤੁਸੀਂ ਨੀਚੋਂ?
ਕਰ ਦੇਣਾ।
ਆਲੂ ਆਪਣੇ ਬਣ ਕੇ ਹੋ ਚੁੱਕੇ ਆ ਰੈਡੀ, ਤੇ ਉਸ ਤੋਂ ਬਾਅਦ ਆਪਣਾ ਬ੍ਰੈਡ ਕੱਢਣੇ ਆ ਤੇ ਉਹਨਾਂ ਨੂੰ ਥੋੜ੍ਹਾ ਥੋੜ੍ਹਾ ਗਰਮ ਕਰਕੇ ਨਾ ਤਵੇ ਦੇ ਉੱਪਰ ਘਿਓ ਪਾ ਕੇ, ਤੇ ਉਸ ਤੋਂ ਬਾਅਦ ਗਾਇਜ਼ ਮੈਂ ਬਣਾਉਂਦੀ ਹਾਂ। ਇੱਕ ਵਾਰੀ ਆਪਦੇ ਵੱਲੋਂ ਵੀ ਮੈਂ ਟਰਾਈ ਕਰ ਰਹੀ ਹਾਂ, ਬਟ ਮੈਂ ਪ੍ਰੋਪਰ ਉੱਦਾਂ ਦੇ ਨਹੀਂ ਬਣਾ ਰਹੀ ਜਿੱਦਾਂ ਦੇ ਸੈਂਡਵਿਚ ਆਪਾਂ ਲੈਂਦੇ ਹਾਂ, ਠੀਕ ਆ ਨਾ? ਤੇ ਚਲੋ ਜਿੱਦਾਂ ਦੇ ਵੀ ਬਣਦੇ ਆ, I hope try ਕਰਦੀ ਹਾਂ ਮੈਂ। ਇਸ ਦੇ ਲਈ ਸਭ ਤੋਂ ਪਹਿਲਾਂ ਮੈਂ ਕਰਦੀ ਹਾਂ ਗੈਸ ਨੂੰ ਔਨ, then ਬਣਾਉਂਦੇ ਹਾਂ। ਕੈਮਰਾ ਇੱਧਰ ਹੀ ਸਾਈਡ ਹੈ। ਮਾਚਿਸ। ਓ ਵਾਹਿਗੁਰੂ, ਵਧੀਆ ਬਣੇ। ਫੋਟੋ ਸਹੀ ਆ ਰਹੀ ਗਾਇਸ? ਉਹ ਔਨ ਨਹੀਂ ਹੋ ਰਿਹਾ। ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ। ਅੱਗ ਕਿੱਦਾਂ ਸਲੋ ਸਲੋ ਆ ਰਹੀ, ਗੈਸ ਖਤਮ ਹੋਣ ਵਾਲਾ ਨਾ।
ਹੂੰ।
ਸੋ ਉਸ ਤੋਂ ਬਾਅਦ ਹਸਬੈਂਡ ਨੂੰ ਸੱਟ ਲੱਗ ਗਈ ਸੀ ਗਾਇਸ। I hope ਕਿ ਮੈਂ ਉਹ ਨਹੀਂ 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 ਸੌਰੀ, ਮੈਂ ਕਿ ਇੱਧਰ ਦਿਖਾਉਣ ਲੱਗਿਆ ਕਿਉਂਕਿ ਉਹ ਬਲੱਡ ਹੈ ਨਾ, ਤੇ ਇਸ ਕਰਕੇ ਬਲੱਡ ਨਹੀਂ ਦਿਖਾਣਾਗਾ। ਬਾਕੀ ਇੱਕ ਮਿੰਟ ਵੇਟ। ਸੁਬਹ ਨਾ ਜਦੋਂ ਉੱਥੇ ਮੈਂ ਦੇਖਿਆ ਸੀ ਨਾ, ਅੱਗ ਨੀਚੇ ਦੀ ਨਿਕਲ ਰਹੀ ਸੀ ਉਹਦੀ।
ਉਹ ਯਾਰ ਕਈ ਵਾਰੀ ਹੋ ਜਾਂਦਾ, ਪਿੱਛੋਂ ਵੀ ਗੈਸ ਹੁੰਦੀ ਹੈ ਨਾ ਜਿੱਥੋਂ ਆਉਂਦੀ।
ਤੇ ਬਾਕੀ ਆ ਪਾਈਪ ਹੁਣ ਲਈ ਥੱਦੀ ਤਾਂ ਨਹੀਂ, ਸਹੀ ਹੈ, ਥੱਲੋਂ ਸਹੀ ਹੈ ਸਭ ਕੁਝ।
ਹੂੰ ਹੂੰ
ਮੈਂ ਆਪਦੇ ਵੱਲੋਂ ਟਰਾਈ ਕਰਦੀ ਹਾਂ ਅੱਜ। ਆਇਆ ਨਾਲ ਹੀ ਨਾ ਚਮਚੇ।
ਨਹੀਂ ਚੰਬੜਦਾ, ਉੱਪਰ ਰੱਖ ਦੋ, ਐਵੇਂ ਨਹੀਂ ਕੁਛ।
ਮੈਨੂੰ ਉਹ ਡੱਬੀ ਫੜਾਇਓ ਘਿਓ ਵਾਲੀ। ਨਹੀਂ ਨਹੀਂ, ਇਹ ਨਾਲ ਜੰਮ ਜੂਗਾ ਤਵੇ ਦੇ। ਡੱਬੀ ਫੜਾਓ। ਸੋ ਇਹ ਗਾਇਸ ਦੇਖ ਸਕਦੇ ਹੋ ਤੁਸੀਂ। ਉਸ ਤੋਂ ਬਾਅਦ ਮੈਂ ਬ੍ਰੈਡ ਕੱਢਦੀ ਹਾਂ। ਬ੍ਰੈਡ, ਸੌਰੀ, ਚਾਹ ਪਈ ਹੋਈ ਹੈ ਨਾ ਮੇਰੀ,
ਸਭ ਕੁਛ ਪਿਆ ਹੈ ਕਾਕੇ।
ਇਹਨਾਂ ਨੇ ਚਾਹ ਕੱਲਿਆਂ ਨੇ ਬਣਾ ਕੇ ਪੀ ਲਈ ਸੀ।
ਨਾਲ ਬਿਸਕੁਟ ਖਾਦੇ ਸੀ ਕੱਲਿਆਂ ਨੇ।
ਬਾਕੀ ਇੱਕ ਵਾਰੀ ਮੈਂ ਇੰਨੇ ਕੁ ਬਣਾ ਕੇ ਦੇਖਦੀ ਹਾਂ, ਦੋ ਕੁ।
ਹਾਂ, ਬਾਕੀ ਮੇਰੇ ਨੇ।
ਦੇਖ ਸਕਦੇ ਹੋ ਤੁਸੀਂ। ਪਹਿਲਾਂ ਇਹਨੂੰ ਮੈਂ ਗਰਮ ਕਰਕੇ ਨਾ ਦੇਖਦੀ ਹਾਂ, ਜਿੱਦਾਂ ਦਾ ਮੈਂ ਸੋਚਿਆ ਸੀ ਸੜ ਨਾ ਜਾਏ।
ਆ ਲਓ ਮੈਂ ਕਿਹਾ।
ਫੜਾ ਦਿਓ, ਇੱਕ ਮਿੰਟ ਇੱਥੇ ਰੱਖੋ। ਚਮਚਾ ਫੜਾਓ। ਚਲ ਠੀਕ ਹੈ, ਠੀਕ ਹੈ, ਠੀਕ ਹੈ।
ਹੂੰ।
ਗਾਇਸ ਤੁਸੀਂ ਦੇਖ ਸਕਦੇ ਹੋ। ਬਾਕੀ ਮੈਨੂੰ ਲੱਗਦਾ ਮੈਂ ਸਾੜ ਲੂੰਗੀ ਸਾਰਾ ਕੁਛ। ਨਹੀਂ ਨਹੀਂ, ਠੀਕ ਹੈ। ਬਾਕੀ ਠੰਡ ਬਹੁਤ ਲੱਗ ਰਹੀ ਹੈ, ਇਸ ਕਰਕੇ ਮੈਂ ਸਟੋਲ ਕਵਰ ਕੀਤਾ ਹੋਇਆ।
ਸਰਦੀਆਂ ਦਾ ਮੌਸਮ ਹੈ, ਠੰਡ ਹੀ ਲੱਗਣੀ ਹੈ।
ਦੇਖ ਸਕਦੇ ਗਾਇਸ, ਸਭ ਤੋਂ ਪਹਿਲਾਂ ਨਾ ਮੈਂ ਇਹਨਾਂ ਨੂੰ ਗਰਮ ਕਰ ਰਹੀ ਸੀ ਤਵੇ ਤੇ।
ਤਵੇ ਤੇ। ਹਾਂ, ਛੱਡ ਦੇ, ਛੱਡ ਦੇ।
ਇੱਕ ਮਿੰਟ ਵੇਟ ਕਰੋ, ਇੱਥੇ ਨਾ ਜਗ੍ਹਾ ਬਣਾਈ ਗਈ ਇੱਧਰ। ਸੌਸ ਸੌਸ ਹਜੇ ਨਹੀਂ ਲਾਣੀ, ਮੈਂ ਥੋੜਾ ਜਿਹਾ ਘਿਓ।
ਠੀਕ ਹੈ।
ਹੂੰ
ਇਸ ਨੂੰ ਅੱਛੀ ਤਰ੍ਹਾਂ ਪਹਿਲਾਂ ਗਰਮ ਕਰ ਲੈਂਦੇ ਹਾਂ। ਤਵਾ ਗਰਮ ਹੈ।
ਹੂੰ
ਉਹ ਯਾਰ, ਮੈਂ ਕਹਿੰਦੀ ਪੂਰੇ ਤੇ ਲਾ ਕੇ ਆਪਾਂ ਦੋ ਦੋ ਨਾ ਰੱਖ ਦਈਏ, ਪਰ ਉਹ ਚੱਕਣਾ ਮੁਸ਼ਕਲ।
ਨਹੀਂ ਨਹੀਂ, ਇੱਕ ਵਾਰੀ ਇੱਕ ਵਾਰੀ ਟਰਾਈ ਕਰਕੇ ਦੇਖੋ ਕਾਕੇ।
ਇੱਕ ਵਾਰੀ ਇਹ ਦੇਖੋ, ਕਿੰਨਾ ਵਧੀਆ ਸੌਫਟ ਸੌਫਟ ਹੋ ਗਿਆ ਗਾਇਸ, ਦੇਖੋ, ਬਹੁਤ ਵਧੀਆ ਬਣੇਗਾ। ਤਵੇ ਤਵੇ ਵਾਲਾ ਟਰਾਈ ਕਰ ਰਹੀ ਹਾਂ ਨਾ। ਉਹਨੂੰ ਕੀ ਕਹਿੰਦੇ ਆ ਜਿਹਦੇ ਚ ਬਣਾਉਂਦੇ ਆਪਣੇ?
ਕੁਲਚਾ।
ਉਹ ਨਹੀਂ, ਕੁਲਚਾ ਨਹੀਂ ਕਿ ਉਹ ਪਤਾ ਨਹੀਂ ਕੀ ਹੁੰਦੀ ਯਾਰ।
ਤਵੀ। ਤਵੀ।
ਨਹੀਂ, ਤਵੀ ਵੀ ਨਹੀਂ। ਚਲੋ ਛੱਡੋ, ਜੋ ਵੀ ਹੈ। ਆ ਦੇਖੋ, ਇਦਾਂ ਕਰਕੇ ਨਾ ਮੈਂ ਮੈਂ ਸੋਚਿਆ ਕਿ ਵਲੌਗ ਵੀ ਬਣਾ ਲਵਾਂ। ਇਨ ਗਾਇਸ, ਮੈਂ ਸੁਬਹ ਜੌਬ ਜਾਣਾ, ਟਾਈਮ ਨਹੀਂ ਮੇਰੇ ਕੋਲ, ਹੈ ਨਾ। ਉਹ ਫੜਾਇਓ ਡੱਬਾ ਦੇਖੋ ਉੱਤੇ, ਸੌਰੀ, ਬ੍ਰੈਡ ਰੱਖੋ ਉੱਪਰ, ਰੱਖ ਲਓ ਤਵੇ।
ਕਰੋ।
ਹੂੰ ਹੂੰ ਹੱਥ ਨਾਲ ਸੜਾ ਲਓ ਸੰਭਾਲ ਕੇ। ਹੂੰ ਛੱਡ ਦੋ, ਨਾਲ ਸੜ ਜਾਏਗਾ।
ਚਲੋ,
ਹੂੰ ਗਾਇਸ, ਅਸੀਂ ਸਭ ਤੋਂ ਪਹਿਲਾਂ ਇਹਨਾਂ ਨੂੰ ਗਰਮ ਕਰਕੇ ਨਾ, ਉਸ ਤੋਂ ਬਾਅਦ ਮੈਂ ਤੁਹਾਨੂੰ ਮਿਲਦੀ ਹਾਂ। ਵੇਟ ਕਰੋ ਗਾਇਸ, ਥੋੜਾ ਕੈਮਰਾ ਜ਼ੂਮ ਕਰ ਲਓ ਨਾ। ਗਾਇਸ, ਮੈਂ ਬ੍ਰੈਡ ਸਾਰੇ ਕਰ ਚੁੱਕੀ ਹਾਂ, ਆਪਣਾ ਗਰਮ ਕਰ ਚੁੱਕੀ ਹਾਂ।
ਇਹ ਦੇਖ ਸਕਦੇ ਹੋ ਤੁਸੀਂ।
ਬਸ ਥੋੜਾ ਥੋੜਾ ਹਲਕਾ ਹਲਕਾ ਗਰਮ ਕਰਨਾ ਇਹਨਾਂ ਨੂੰ। ਆਹ ਲਾਸਟ ਰਹਿ ਗਿਆ। ਚਲੋ ਮੈਂ ਸਲੋ ਕਰ ਲਾਂ ਥੋੜਾ। ਹਾਏ, ਜ਼ਿਆਦਾ ਤੇਜ਼ ਹੋ ਗਿਆ।
ਇਹ ਕੀ ਹੋ ਗਿਆ?
ਓ, ਨਜ਼ਰ ਲੱਗ ਗਈ ਸੀ। ਵਾਓ ਗਾਇਸ, ਦੇਖੋ ਇੱਧਰ ਦੇਖੋ, ਮੈਂ ਇੱਧਰ ਉੱਧਰ ਕਰ ਰਹੀ ਹਾਂ। ਬਿਲਕੁਲ ਜਿੱਦਾਂ ਮੈਂ ਚਾਹੁੰਦੀ ਸੀ ਉੱਦਾਂ ਦਾ ਬਣਿਆ। ਬਸ ਲਾ ਨਾ,
ਲਾ ਦੋ।
ਇੱਕ ਬਣ ਗਿਆ, ਠੀਕ ਹੈ। ਫਿਰ ਇਹਨਾਂ ਨੂੰ ਆਪਾਂ ਵੀ
ਹੂੰ ਆ ਦੇਖ ਲਓ ਗਾਇਸ, ਸੈਂਡਵਿਚ ਬਣ ਕੇ ਹੋ ਚੁੱਕਾ ਰੈਡੀ।
ਗਾਇਸ, ਸਾਰਿਆਂ ਨੂੰ ਨਾ ਮੈਂ ਇਦਾਂ ਰੈਡੀ ਕਰ ਲੈਣੀ ਹਾਂ, ਉਸ ਤੋਂ ਬਾਅਦ ਸਾਰੇ ਬਣਾਉਣੀ ਆ।
ਹਾਂ, ਤੁਹਾਨੂੰ ਮਿਲਦੇ ਹਾਂ ਸੈਂਡਵਿਚ ਬਣਾਉਣ ਤੋਂ ਬਾਅਦ।
ਹਾਈ ਹਾਈ ਗਾਇਸ, ਫਾਈਨਲੀ ਮੇਰੇ ਦੋ ਬਣ ਚੁੱਕੇ ਸੈਂਡਵਿਚ, ਬਟ ਇੱਕ ਰਹਿ ਗਿਆ।
ਰੁਕ ਜਾ, ਸਾਈਡਾਂ ਤੋਂ ਥੋੜਾ ਲਾ ਤਾਂ ਕਰ। ਦੂਜੀ ਤਰ੍ਹਾਂ ਰਹਿਣ ਦਿਓ, ਦੂਜੀ ਤਰ੍ਹਾਂ, ਹਾਂ ਇਸ ਤਰ੍ਹਾਂ। ਗਾਇਸ, ਦੇਖ ਸਕਦੇ ਹੋ ਦੋ ਸੈਂਡਵਿਚ ਬਣ ਚੁੱਕੇ ਨੇ। ਹੁਣ ਇਹਨਾਂ ਨੂੰ ਟੇਸਟ ਕਰਕੇ ਪਤਾ ਲੱਗੇਗਾ ਕਿ ਕਿੱਦਾਂ ਦੇ ਬਣੇ ਆ।
ਇੱਕ ਮਿੰਟ, ਸੌਰੀ, ਮੈਂ ਇਹ ਥੋੜਾ ਜਿਹਾ ਨਾ ਟੁੱਟ ਗਿਆ। ਇੱਕ ਮਿੰਟ, ਸੌਸ ਕੱਟ ਲੈ।
ਤੈਨੂੰ ਕਿਹਾ ਘਿਓ ਲਾ ਲੈ, ਪਰ ਘਿਓ ਨਾਲ ਕਿੱਡਾ ਵਧੀਆ ਬਣਿਆ। ਠੀਕ ਹੈ ਨਾ?
ਗਾਇਸ, ਮਿਲਦੇ ਹਾਂ ਜੀ ਤੁਹਾਨੂੰ ਬਣਾ ਕੇ। ਸੋ ਹੇ ਗਾਇਸ, ਫਾਈਨਲੀ ਮੈਂ ਬਣਾ ਚੁੱਕੀ ਹਾਂ ਆਪਣੇ ਸੈਂਡਵਿਚ। ਓਕੇ, ਦੇਖ ਸਕਦੇ ਹੋ ਤੁਸੀਂ, ਬਟ ਇਹਨਾਂ ਨੂੰ ਮੈਂ ਕੱਟ ਨਹੀਂ ਕੀਤਾ। ਹੁਣ ਆਪਾਂ ਟਰਾਈ ਕਰਕੇ ਦੇਖਦੇ ਹਾਂ, ਠੀਕ ਹੈ। ਮੈਂ ਨਾਲ ਚਾਹ ਦੇਖਦੇ ਹਾਂ ਕਿੱਦਾਂ ਬਣੇ। ਹੂੰ ਹੂੰ ਵਾਓ, ਬਹੁਤ ਵਧੀਆ ਬਣੇ। ਹੂੰ ਮੈਂ ਨਹੀਂ ਦੇਣਾ। ਚਲੋ ਆ ਲਓ ਗਾਇਸ, ਤੁਸੀਂ ਵੀ ਜ਼ਰੂਰ ਟਰਾਈ ਕਰਿਓ ਇਹ ਵਾਲੀ, ਬਟ ਮੈਂ ਆਪਦੇ ਤਰੀਕੇ ਨਾਲ ਕੀਤੀ ਹੈ, ਠੀਕ ਹੈ ਨਾ। ਹੁਣ ਕਈ ਫਿਰ ਕਹਿਣਗੇ ਇਦਾਂ ਨਹੀਂ, ਇਦਾਂ ਮੈਂ ਇਦਾਂ ਉਦਾਂ। ਮੈਨੂੰ ਜਿੱਦਾਂ ਸਹੀ ਲੱਗਾ, ਮੈਂ ਜਿੱਦਾਂ ਚਾਹੁੰਦੀ ਸੀ, ਮੈਂ ਸੇਮ ਉਦਾਂ ਹੀ ਦੇਖ ਸਕਦੇ ਹੋ ਬਣਾਇਆ। ਹਲੋ, ਕਿੱਦਾਂ ਬਣਿਆ? ਟੇਸਟੀ।
ਬਹੁਤ ਵਧੀਆ।
ਓਕੇ, ਸੋ ਗਾਇਸ, ਮਿਲਦੇ ਹਾਂ ਜੀ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਵੀਡੀਓ ਵਧੀਆ ਲੱਗੇ ਹੋਵੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਜ਼ਰੂਰ ਦੱਸਿਓ ਨੈਕਸਟ ਰੈਸਿਪੀ ਆਪਣੀ ਕਿਸ ਰਿਲੇਟਡ ਆਵੇ। ਓਕੇ ਜੀ, ਬਾਏ ਬਾਏ।
ਦੋ ਮਿੰਟ, ਦੋ ਮਿੰਟ।
ਹਾਂ,
ਤੁਹਾਨੂੰ ਹੁਣੇ ਮੈਂ ਵੀ ਆਵਦੀ ਰੈਸਪੀ ਸ਼ੇਅਰ ਕਰਾਂਗਾ ਇਸੇ ਵਲੌਗ 'ਚ ਹੀ।
ਅੱਛਾ, ਓਕੇ। ਬ੍ਰੈਡ ਥੋੜਾ ਜਿਹਾ ਬਚ ਗਿਆ, ਹੁਣ ਇਹ ਬਣਾਉਣ ਲੱਗੇ, ਦੇਖਦੇ ਆਪਾਂ ਕਿੱਦਾਂ ਬਣਾਉਂਦੇ ਆ। ਚਲੋ, ਲਾਸਟ ਤੱਕ ਵੇਟ ਕਰੋ।